ਮੈਂ ਸ਼ੁਕਰ ਉਸ ਖੁਦਾ ਦਾ ਕਿ ਮੈਨੂੰ ਸਿੱਖੀ 'ਚ ਜਨਮ ਮਿਲਿਆ ਤੇ ਮੈਨੂੰ ਮਹਾਰਾਜ ਮਰਨ ਤੋਂ ਪਹਿਲਾਂ ਸੰਪੂਰਨ ਖਾਲਸਾ ਬਣਾ ਦੀ, ਤੇਰਾ ਬੰਦਾ, ਮੇਰੀ ਰੂਹ ਕਵੇ ਤੇਰਾ ਬੰਦਾ, ਛਾਂਗ ਕੇ ਆਪਣੇ ਵਰਗਾ ਬਣਾ ਦੀ। ਇਹ ਉਹ ਰਾਹ ਹੈ, ਕੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ, ਦੋ ਧਾਰੀ ਖੰਡਾ, ਕੋਈ ਨਹੀਂ ਚੱਲਣਾ ਚਾਹੁੰਦਾ।
ਵੀ ਚਰਚਾਵਾਂ ਚੱਲ ਰਹੀਆਂ ਨੇ ਬਾਬਿਆਂ ਨੂੰ ਲੈ ਕੇ, ਡੇਰਿਆਂ ਨੂੰ ਲੈ ਕੇ। ਮੈਂ ਜਾਣਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਬਹੁਤ ਸੋਹਣਾ ਜਵਾਬ ਇਸ ਚੀਜ਼ ਦਾ ਦਿਓ।
ਬਾਰ-ਬਾਰ ਮੈਂ ਕੀ ਆਖਾਂ, ਡੇਰਿਆਂ ਤੇ ਲਿਜਾਣ ਵਾਲੇ ਵੀ ਤੁਸੀਂ ਹੋ, ਡੇਰਿਆਂ ਤੇ ਜਾਣ ਵਾਲੇ, ਨਹੀਂ ਨਹੀਂ ਖੜ ਜਾ ਹੁਣ, ਡੇਰਿਆਂ ਤੇ ਜਾਣ ਵਾਲੇ ਵੀ ਤੁਸੀਂ ਹੋ, ਲਿਜਾਣ ਵਾਲੇ ਵੀ ਤੁਸੀਂ ਹੋ।
ਕਾਰਨ ਬਣਦੇ ਨੇ।
ਮੇਰਾ ਘਰ ਵਾਲਾ ਬੱਸ ਮੇ ਕਰਦੇ, ਮੁੰਡਾ ਬੱਸ 'ਚ ਕਰਦੇ, ਸਾਲਾ ਆਹ ਤਾਂ ਕੰਮ ਹੈ ਉੱਥੇ। ਤੇ ਉਹ ਬਾਬਾ ਜੀ ਦੇ ਆਪਦੇ ਘਰੇ ਅੱਗ ਲੱਗੀ ਹੈ, ਉਹ ਤੁਹਾਨੂੰ ਸਿੱਖਿਆ ਦਿੰਦਾ, ਪੈਸੇ ਜੇਬ 'ਚ ਪਾਈ ਜਾਂਦਾ, ਤੁਸੀਂ ਆਪਣੀ ਕਮਾਈ ਉਹਨੂੰ ਲੁਟਾਈ ਜਾਂਦੇ ਹੋ। ਇਹ ਤਾਂ ਮਸੰਦਾ ਦਾ ਤੁਸੀਂ ਡੇਰਾ ਜਿੱਥੇ ਜਾ ਕੇ ਮੱਥੇ ਤੁਸੀਂ ਟੇਕਦੇ ਹੋ, ਤੁਹਾਡੇ ਕੈਮਰੇ ਲੱਗੇ ਹੁੰਦੇ, ਤੁਸੀਂ ਕਹਿੰਦੇ ਬਾਬਾ ਜੀ ਕੀ ਹਾਲ ਹੈ, ਠੰਮ ਟਿੱਕਾ, ਚੱਲ ਫਲਾਨਾ, ਚੱਲ ਪੱਗ, ਆ ਗਾਤਰਾ ਪਾਇਆ ਹੁੰਦਾ ਤੇ ਸਿੱਖੀ ਦਾ ਸਰੂਪ ਹੁੰਦਾ, ਜਾ ਕੇ ਬਾਬਿਆਂ ਕੋਲ ਮੱਥਾ ਟੇਕਦੇ ਆ।
ਪੰਜਾਬੀ ਸਿਨੇਮੇ ਦੀ ਬੜੀ ਚੰਗੀ ਗੱਲ ਹੈ ਕਿ ਹੁਣ ਬੀਬੀ ਰਜਨੀ ਵਰਗੀ ਫਿਲਮਾਂ, ਉੱਚਾ ਦਰ ਬਾਬੇ ਨਾਨਕ ਦਾ ਤੇ ਅਰਦਾਸ ਕਰਾਂ ਵਰਗੀਆਂ ਫਿਲਮਾਂ ਬਣ ਰਹੀਆਂ ਨੇ। ਲੱਗਦਾ ਕਿ ਇੱਕ ਵੱਡਾ ਬਦਲਾਅ ਹੈ।
ਫਿਲਮਾਂ ਬਣਾਉਣ ਵਾਲੇ ਆਪ ਉੱਦਾਂ ਦੇ ਬਣ ਜਾਣ, ਉਹ ਜ਼ਰੂਰੀ ਹੈ। ਆਪ ਜਿਹੜੇ ਬੰਦੇ ਫਿਲਮਾਂ ਬਣਾਉਂਦੇ ਨੇ ਉਹਨਾਂ ਨੂੰ ਪੁੱਛੋ ਵੀ ਆਪ ਤੁਸੀਂ ਇਹੋ ਜਿਹੇ ਹੈਗੇ ਹੋ। ਪੁੱਠੇ ਰਾਹ ਲਾਉਣਾ, ਬਾਬਿਆਂ ਤੇ ਜਾਣਾ, ਡੇਰਿਆਂ ਤੇ ਜਾਣਾ, ਇਹ ਐਕਟਿੰਗ ਹੀ ਹੈ। ਤੁਸੀਂ ਬਾਬਾ ਨਹੀਂ ਦੇਖਿਆ ਡੇਰੇ ਵਾਲਾ ਐਕਟਿੰਗ ਕਰਦਾ? ਉਹ ਜਿਹੜਾ ਨੱਚਦਾ ਸੀ ਘੁੰਗਰੂ ਪਾ ਕੇ ਕਿ ਦੇਖੋ ਹਮ ਐਸਾ, ਉਹ ਸਾਰੇ ਐਕਟਰ ਹੀ ਨੇ।
12 ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਉੱਚਾ ਦਰ ਬਾਬੇ ਨਾਨਕ ਦਾ। ਤਾਂ ਇਸ ਫਿਲਮ ਦੇ ਵਿੱਚ ਬੜਾ ਇੱਕ ਸੋਹਣਾ ਕਿਰਦਾਰ ਸਾਨੂੰ ਯੋਗਰਾਜ ਸਰ ਦਾ ਦੇਖਣ ਨੂੰ ਮਿਲੇਗਾ। ਤਾਂ ਸਾਡੇ ਨਾਲ ਮੌਜੂਦ ਨੇ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
yograj singh ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿੰਦਗੀ 'ਚ ਬਹੁਤ ਸਾਰੀ ਫਿਲਮਾਂ ਕੀਤੀਆਂ ਨੇ ਤੁਸੀਂ, ਬਹੁਤ ਸਾਰੇ ਕਿਰਦਾਰ ਕੀਤੇ ਨੇ। ਮੈਨੂੰ ਲੱਗਦਾ ਕੁਝ ਇੱਕ ਖਾਸ ਫਿਲਮਾਂ ਵਿੱਚੋਂ ਇੱਕ ਫਿਲਮ ਇਹ ਤੁਹਾਡੇ ਲਈ ਹੋਣ ਵਾਲੀ ਹੈ।
ਫਿਲਮ ਇਹ ਕਿਰਦਾਰ, ਇਹੋ ਜਿਹੀ ਫਿਲਮ ਗੁਰੂਆਂ ਦਾ ਸੁਨੇਹਾ, ਗੁਰੂ ਨਾਨਕ ਦੇਵ ਜੀ, ਅਕਾਲ ਪੁਰਖ ਜੀ ਦੇ ਸਰਗਨ ਰੂਪ, ਉਹਨਾਂ ਦਾ ਸੁਨੇਹਾ ਔਰ ਉਸ ਫਿਲਮ 'ਚ ਕੰਮ ਕਰਨਾ, ਇਹ ਉਸ ਗੁਰੂ ਘਰ ਦੀ, ਪਰਮਾਤਮਾ ਦੀ ਮਿਹਰ ਹੈ, ਰਹਿਮਤ ਹੈ, ਸ਼ੁਕਰ ਹੈ ਕਿ ਮੇਰੇ ਵਰਗੇ ਬੰਦੇ ਨੂੰ ਇੱਕ ਐਸਾ ਕਿਰਦਾਰ ਇਸ ਫਿਲਮ 'ਚ ਮਿਲਿਆ ਜਿਹੜਾ ਆਪਣੇ ਉਸ ਗੁਰੂ ਦਾ ਸੁਨੇਹਾ ਦੇ ਰਿਹਾ, ਆਪਣੇ ਵੱਡ ਵਡੇਰਿਆਂ ਦਾ ਸੁਨੇਹਾ ਦੇ ਰਿਹਾ। ਉਹ ਰੂਪ ਦਿੱਤਾ ਹੈ, ਉਹ ਰੂਪ 'ਚ ਆਪਣੀ ਹੋਂਦ ਦਿੱਤੀ ਹੈ, ਆਪਣੀ ਸ਼ਕਤੀ ਬਖਸ਼ੀ ਹੈ, ਬਲ ਬਖਸ਼ਿਆ ਹੈ ਕਿ ਫਿਲਮ ਸ਼ੁਰੂ ਹੋਈ ਜਿੱਦਣ ਦਾ ਮੈਂ ਜੁੜਿਆ, ਮਹਾਰਾਜ ਨੇ ਕਿਰਪਾ ਕੀਤੀ, ਇਸ ਫਿਲਮ ਦੇ ਵਿੱਚ ਔਕੜਾਂ ਬੜੀਆਂ ਆਈਆਂ, ਕੰਪਲੀਟ ਹੋ ਗਈ, ਇਹ ਵੀ ਉਹਦੀ ਕਿਰਪਾ ਹੈ। ਕਿਰਦਾਰ ਨਹੀਂ ਕੀਤਾ, ਹੋਂਦ ਗੁਰੂ ਦੀ, ਗੁਰੂ ਨੇ ਆਪ ਬਣਾਤੀ, ਕਰੈਕਟਰ ਨਹੀਂ ਪਲੇ ਕੀਤਾ। ਗੁਰੂ ਨੇ ਆਪਣਾ ਇੱਕ ਥਾਪੜਾ ਦੇ ਕੇ, ਰੂਪ ਦੇ ਕੇ ਉਹ ਕੰਮ ਕਰਾਇਆ ਕਿ ਪੁੱਤਰਾ, ਇਹ ਸੇਵਾ ਤੇਰੀ ਝੋਲੀ 'ਚ ਹੈ, ਤੂੰ ਸਾਰੀ ਦੁਨੀਆ ਨੂੰ ਜਾ ਕੇ ਸੁਨੇਹਾ ਦੇਣਾ। ਉਹ ਸੁਨੇਹਾ ਉਸ ਗੁਰੂ ਘਰ ਦਾ ਡਾਕੀਆ, ਇੱਕ ਕੁੱਕਰ ਗੁਰੂ ਘਰ ਦਾ, ਇੱਕ ਨਿਮਾਣਾ ਜਿਹਾ ਗਰੀਬ ਸ਼ਹੀਦਾਂ ਸਿੰਘਾਂ ਦਾ, ਬਾਬਾ ਦੀਪ ਸਿੰਘ ਦਾ ਬੱਚਾ, ਉਹ ਸੁਨੇਹਾ ਦਿੰਦਾ ਫਿਰਦਾ ਹੈ ਉੱਚਾ ਦਰ ਬਾਬੇ ਨਾਨਕ ਫਿਲਮ ਤੋਂ ਕਿ ਐ ਬੰਦਿਆ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦ ਤੈਨੂੰ ਰੱਬ ਨੇ ਸੁਨੇਹਾ ਭੇਜਤਾ, ਗੁਰੂ ਨਾਨਕ ਦੇਵ ਜੀ ਕਹਿ ਗਏ ਕਿ ਤੂੰ ਇੱਕ, ਸਾਰੇ ਤੁਸੀਂ ਇੱਕੋ ਇੱਕ ਪਰਿਵਾਰ ਆ, ਕੋਈ ਇੱਥੇ ਧਰਮ ਨਹੀਂ, ਕੁਛ ਨਹੀਂ, ਸਭ ਧਰਮ ਇੱਕੋ ਨੇ, ਸਭ ਵਰਗ ਇੱਕੋ ਨੇ, ਤੇ ਫਿਰ ਤੂੰ ਆਪਸ 'ਚ ਕਿਉਂ ਕੁੱਤਖਾਨਾ ਤੇ ਕਲੇਸ਼ ਪਾਇਆ? ਇਸ ਕਰਕੇ ਉਹ ਕਹਿਣਾ ਅਜੇ ਵੀ ਟਾਈਮ ਹੈ, ਰੱਬ ਦਾ ਨਾਂ ਜਪ ਲਓ, ਨਹੀਂ ਹੋ ਸਕਦਾ ਕਲਯੁੱਗ ਦੇ ਵਿੱਚ ਤੁਹਾਨੂੰ ਵਕਤ ਨਾ ਮਿਲੇ।
ਅਜਿਹੀ ਕਿਹੜੀ ਚੀਜ਼ ਹੈ ਜਿਹੜੀ yograj singh ਨੂੰ ਇੰਨਾ ਜ਼ਿਆਦਾ ਮਜ਼ਬੂਤ ਬਣਾ ਦਿੰਦੀ ਹੈ? ਕਿਉਂਕਿ ਤੁਸੀਂ ਦੱਸ ਰਹੇ ਸੀ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਔਕੜਾਂ ਦੇਖੀਆਂ ਨੇ, ਦੁੱਖ ਦਰਦ ਝੱਲੇ ਨੇ, ਪਰ ਫਿਰ ਵੀ ਹਮੇਸ਼ਾ ਤੁਹਾਡੇ ਮੂੰਹ 'ਤੇ ਇੱਕ ਨੂਰ ਰਹਿੰਦਾ, ਪੋਜ਼ੀਟਿਵ ਤੁਸੀਂ ਗੱਲ ਕਰਦੇ ਹੋ ਤੇ ਰਜਾ ਵਿੱਚ ਰਹਿਣ ਦੀ ਗੱਲ ਕਰਦੇ ਹੋ।
ਉਹਦੀ ਬਖਸ਼ਿਸ਼, ਉਹਦੀ ਕਿਰਪਾ, ਉਹਦੀ ਰਹਿਮਤ, ਉਹਦਾ ਤਰਸ, ਉਹਦਾ ਸਿਰ ਤੇ ਹੱਥ, ਹੋਰ ਕੁਛ ਨਹੀਂ।
ਹਰ ਬੰਦਾ ਚਾਹੁੰਦਾ ਮੈਂ ਇਹੋ ਜਿਹਾ ਬਣ ਜਾਂ, ਪਰ ਹਰ ਕੋਈ ਨਹੀਂ ਬਣ ਪਾਉਂਦਾ।
ਕੋਈ ਨਹੀਂ ਚਾਹੁੰਦਾ, ਚੋਰ ਕੋਈ ਨਹੀਂ ਚਾਹੁੰਦਾ।
ਚਾਹੁੰਦਾ ਹੀ।
ਇਹ ਉਹ ਰਾਹ ਹੈ, ਕੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ ਦੋ ਧਾਰੀ ਖੰਡਾ, ਕੋਈ ਨਹੀਂ ਚੱਲਣਾ ਚਾਹੁੰਦਾ। ਚੱਲਦਾ ਉਹ ਜਿਹਦੇ ਤੇ ਉਹਦੀ ਕਿਰਪਾ ਹੋਵੇ, ਜਿਹਨੂੰ ਉਹ ਚਾਹਵੇ, ਤੇ ਨਾਮ ਵੀ ਉਹੀ ਜਪਦਾ ਜਿਹਨੂੰ ਉਹ ਜਪਾਵੇ। ਇੰਨੀ ਗੱਲ ਹੈ।
ਅੱਜ ਦੇ ਸਮੇਂ 'ਚ ਰਹਿ ਕੇ ਖਾਲਸਾ ਰਾਜ ਨੂੰ ਯਾਦ ਕਰਦੇ ਹੋ ਕਦੇ?
ਖਾਲਸਾ ਰਾਜ ਮੇਰੀ ਜਾਨ ਹੈ, ਮੇਰਾ ਧਰਮ ਹੈ, ਮੇਰਾ ਈਮਾਨ ਹੈ, ਮੇਰਾ ਇਸ਼ਟ ਹੈ, ਮੇਰਾ ਪਿਆਰ ਹੈ, ਮੇਰੀ ਬੰਦਗੀ ਹੈ, ਮੇਰੀ ਖੁਦਾਈ ਹੈ। ਮੈਂ ਸ਼ੁਕਰ ਉਸ ਖੁਦਾ ਦਾ ਕਿ ਮੈਨੂੰ ਸਿੱਖੀ 'ਚ ਜਨਮ ਮਿਲਿਆ ਤੇ ਮੈਨੂੰ ਮਹਾਰਾਜ ਮਰਨ ਤੋਂ ਪਹਿਲਾਂ ਸੰਪੂਰਨ ਖਾਲਸਾ ਬਣਾ ਦੀ, ਤੇਰਾ ਬੰਦਾ, ਮੇਰੀ ਰੂਹ ਕਵੇ ਤੇਰਾ ਬੰਦਾ, ਛਾਂਗ ਕੇ ਆਪਣੇ ਵਰਗਾ ਬਣਾ ਦੀ, ਔਰ ਉਹ ਖਾਲਸਾ ਜਰਨੈਲ ਬਣਾਈ ਜਿਹਦੀ ਗਾਥਾ ਲੋਕੀ ਗਾਇਆ ਕਰਨ ਤੇ ਕਿਹਾ ਕਰਨ, ਇਹ ਅਕਾਲ ਪੁਰਖ ਦਾ ਪੁੱਤਰ, ਇਹ ਗੁਰੂ ਘਰ ਦਾ ਪੁੱਤਰ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੁੱਤਰ, ਇਹ ਸ਼ਹੀਦਾਂ ਸਿੰਘਾਂ ਦਾ ਪੁੱਤਰ, ਇਹ ਬਾਬਾ ਦੀਪ ਸਿੰਘ ਦਾ ਪੁੱਤਰ। ਆਪਣੀ ਇਸ ਸਿੱਖੀ ਦੇ ਵਿੱਚ ਚੱਲਦਿਆਂ ਚੱਲਦਿਆਂ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਬੁੱਕਲ 'ਚ ਲੈ ਕੇ ਇੱਕ ਪਿਆਰ ਦਾ ਮੁਜੱਸਮਾ ਬਣ ਕੇ ਲੋਕਾਂ 'ਚ ਵੰਡ ਕੇ ਚਲਾ ਗਿਆ।
ਅੱਜ ਦੇ ਸਮੇਂ 'ਚ ਨਾ ਪੰਜਾਬ ਦੇ ਵਿੱਚ ਇੱਕ ਕਾਫੀ ਚਰਚਾਵਾਂ ਚੱਲ ਰਹੀਆਂ ਨੇ ਬਾਬਿਆਂ ਨੂੰ ਲੈ ਕੇ, ਡੇਰਿਆਂ ਨੂੰ ਲੈ ਕੇ। ਮੈਂ ਜਾਣਨਾ ਚਾਹੁੰਦਾ, ਮੈਨੂੰ ਲੱਗਦਾ ਕਿ ਤੁਸੀਂ ਬਹੁਤ ਸੋਹਣਾ ਜਵਾਬ ਇਸ ਚੀਜ਼ ਦਾ ਦਓਗੇ।
ਬਾਰ-ਬਾਰ ਮੈਂ ਕੀ ਆਖਾਂ, ਡੇਰਿਆਂ ਤੇ ਲਿਜਾਣ ਵਾਲੇ ਵੀ ਤੁਸੀਂ ਹੋ, ਡੇਰੇ ਤੇ ਜਾਣ ਵਾਲੇ ਨਹੀਂ, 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 ਖੜ ਜਾ ਹੁਣ।
ਕਾਰਨ ਬਣਦੇ ਨੇ।
ਡੇਰਿਆਂ ਤੇ ਜਾਣ ਵਾਲੇ ਵੀ ਤੁਸੀਂ ਹੋ, ਲਿਜਾਣ ਵਾਲੇ ਵੀ ਤੁਸੀਂ ਹੋ। ਤੁਸੀਂ ਬਾਬਿਆਂ ਦੀਆਂ ਬੜੀਆਂ ਵੀਡੀਓ ਬਣਾ ਬਣਾ ਕੇ ਟੀਵੀਆਂ ਤੇ ਚਲਾਉਂਦੇ ਹੋ। ਕੀ ਗੱਲ ਬਈ? ਪਹਿਲਾਂ ਤੁਹਾਨੂੰ ਪੁੱਛਾਂ ਮੈਂ, ਮੇਰਾ ਘਰ ਵਾਲਾ ਬੱਸ ਮੇ ਕਰਦੇ, ਮੁੰਡਾ ਬੱਸ 'ਚ ਕਰਦੇ, ਸਾਲਾ ਆਹ ਤਾਂ ਕੰਮ ਹੈ ਉੱਥੇ। ਤੇ ਉਹ ਬਾਬਾ ਜੀ ਦੇ ਆਪਦੇ ਘਰੇ ਅੱਗ ਲੱਗੀ ਹੈ, ਉਹ ਤੁਹਾਨੂੰ ਸਿੱਖਿਆ ਦਿੰਦਾ, ਪੈਸੇ ਜੇਬ 'ਚ ਪਾਈ ਜਾਂਦਾ, ਤੁਸੀਂ ਆਪਣੀ ਕਮਾਈ ਉਹਨੂੰ ਲੁਟਾਈ ਜਾਂਦੇ ਹੋ। ਤੁਹਾਨੂੰ ਕਿੰਨੀ ਵਾਰੀ ਗੁਰੂ ਮਹਾਰਾਜ ਨੇ ਆਖਿਆ ਵੀ ਦੇਹਧਾਰੀ ਬੰਦੇ ਤੇ ਨਹੀਂ ਜਾਣਾ ਡੇਰਿਆਂ ਤੇ, ਤੁਸੀਂ ਮੱਥਾ ਟੇਕਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਟੇਕੋ, ਗੀਤਾ ਨੂੰ ਟੇਕੋ, ਤੁਸੀਂ ਕੁਰਾਨ ਸ਼ਰੀਫ ਜੀ ਨੂੰ ਟੇਕੋ, ਤੁਸੀਂ ਬਾਈਬਲ ਨੂੰ ਟੇਕੋ, ਜਿਹੜੇ ਗ੍ਰੰਥ ਤੁਹਾਡੇ ਬਣੇ ਹੋਏ ਨੇ। ਤੇ ਉਹ ਦੇਹਧਾਰੀ ਬੰਦੇ ਨੂੰ ਟੇਕੋ, ਪਰਮਾਤਮਾ ਨੂੰ ਟੇਕੋ। ਜਦੋਂ ਇੱਕੋ ਹੀ ਰੱਬ ਹੈ ਤੇ ਉਹ ਰੱਬ ਸਾਰਿਆਂ ਦਾ ਸਾਂਝਾ ਹੈ, ਤੁਸੀਂ ਉਹਨੂੰ ਵੰਡਤਾ ਤੇ ਫਿਰ ਜਦ ਵੰਡਤਾ ਤਾਂ ਫਿਰ ਡੇਰੇ ਵਾਲੇ ਦੀ ਗੱਲ ਆ ਗਈ। ਸੋ ਡੇਰੇ ਵਾਲੇ ਤਾਂ ਪਾਪੀ ਨੇ। ਇਹ ਤਾਂ ਮਹਾਰਾਜ ਉਹ ਮਸੰਦ ਨੇ ਜਿਹੜੇ ਜਿਉਂਦੇ ਸਾੜਨ ਵਾਲੇ ਆ। ਇਹ ਗੁਰੂ ਸਾਹਿਬ ਨੇ ਦਸਵੇਂ ਪਾਤਸ਼ਾਹ ਨੇ ਕੀਤਾ ਸੀ, ਜਨਾਨੀਆਂ ਤੇ ਬੱਚੇ ਬਾਹਰ ਕੱਢ ਲਏ ਸੀ, ਬਾਕੀ ਤੁਹਾਨੂੰ ਹਿਸਟਰੀ ਤੋਂ ਵਾਕਿਫ ਹੋ ਨਾ, ਤੇ ਮਸੰਦ ਸਾਰੇ ਸਾੜਤੇ ਸੀ ਜਿਉਂਦੇ। ਇਹ ਤਾਂ ਮਸੰਦਾਂ ਦਾ ਤੁਸੀਂ ਡੇਰਾ ਜਿੱਥੇ ਜਾ ਕੇ ਮੱਥੇ ਤੁਸੀਂ ਟੇਕਦੇ ਹੋ, ਤੁਹਾਡੇ ਕੈਮਰੇ ਲੱਗੇ ਹੁੰਦੇ, ਤੁਸੀਂ ਕਹਿੰਦੇ ਬਾਬਾ ਜੀ ਕੀ ਹਾਲ ਹੈ, ਠੰਮ ਟਿੱਕਾ, ਚੱਲ ਫਲਾਨਾ, ਚੱਲ ਪੱਗ, ਆ ਗਾਤਰਾ ਪਾਇਆ ਹੁੰਦਾ ਤੇ ਸਿੱਖੀ ਦਾ ਸਰੂਪ ਹੁੰਦਾ, ਜਾ ਕੇ ਬਾਬਿਆਂ ਕੋਲ ਮੱਥਾ ਟੇਕਦੇ ਆ। ਤੇ ਫਿਰ ਇਹ ਗੰਦ ਤਾਂ ਆਪਾਂ ਪਾ ਰੱਖਿਆ ਨਾ, ਕਿਉਂ? ਕਿਉਂਕਿ ਅਸਲੀ ਬਾਪ ਤੋਂ ਦੂਰ ਹੈ। ਜਿੱਦਣ ਅਸਲੀ ਨਾਲ ਜੁੜ ਜਾਓਗੇ ਉਦਣ ਖਤਮ ਹੋ ਜੂ।
ਤੁਸੀਂ ਅਸਲ ਜ਼ਿੰਦਗੀ 'ਚ ਵੀ ਤੁਸੀਂ ਜ਼ਿਕਰ ਕਰਦੇ ਹੋ ਤੇ ਅਸੀਂ ਤੁਹਾਨੂੰ ਦੇਖਦੇ ਹਾਂ, ਬੇਸ਼ੱਕ ਤੁਸੀਂ ਜ਼ਿਕਰ ਨਾ ਕਰੋ ਪਰ ਤੁਸੀਂ ਉਸ ਰੱਬ ਦਾ ਨਾਮ ਲੈਂਦੇ ਹੋ। ਇਸ ਫਿਲਮ ਦੇ ਵਿੱਚ ਵੀ ਤੁਹਾਡਾ ਇੱਕ ਇਹੋ ਜਿਹਾ ਹੀ ਕਿਰਦਾਰ ਨਜ਼ਰ ਆ ਰਿਹਾ ਹੈ ਕਿ ਜੋ ਕਿ ਭਾਣਜੇ 'ਚ ਚੱਲਦਾ ਹੈ। ਕਿਵੇਂ ਦਾ ਐਕਸਪੀਰੀਅੰਸ ਸੀ, ਕੀ ਮਹਿਸੂਸ ਕਰ ਰਹੇ ਸੀ ਉਸ ਸਮੇਂ?
ਜੀ, ਇਹ ਗੱਲ ਤੁਸੀਂ ਬੜੀ ਵਧੀਆ ਕੀਤੀ ਹੈ। ਇਹ ਕਿਰਦਾਰ ਐਕਚੁਅਲੀ ਤਾਂ ਹੀ ਮੈਂ ਕਹਿੰਦਾ ਕਰੈਕਟਰ ਨਹੀਂ ਹੈ, ਇੱਕ ਐਸੀ ਹੋਂਦ ਹੈ ਜਿਹੜੀ ਜੀਵਨ 'ਚ ਮੇਰੇ ਬਣੀ, ਮਹਾਰਾਜ ਨੇ ਬਣਾਈ, ਕਿਸ ਤਰ੍ਹਾਂ ਬਣਾਈ ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹੀ ਚੀਜ਼ ਮੈਨੂੰ ਰੱਬ ਨੇ ਦੇਤੀ ਇਸ ਫਿਲਮ 'ਚ, ਉਹੀ ਸੁਨੇਹਾ ਮੈਂ ਦੇਤਾ, ਉਹੀ ਕਿਰਦਾਰ ਮਹਾਰਾਜ ਨੇ ਆਪ ਹੀ ਕਿਰਪਾ ਕਰਕੇ ਹੰਢਾਤਾ। ਤਾਂ ਮੈਂ ਸਮਝਦਾ ਕਿ ਮੈਂ ਬਹੁਤ ਵਡਭਾਗੀ ਹਾਂ ਕਿ ਮੈਨੂੰ ਇਸ ਰੂਪ ਵਾਸਤੇ, ਇਸ ਸੁਨੇਹੇ ਵਾਸਤੇ ਰੱਬ ਨੇ ਚੁਣਿਆ।
ਬਹੁਤ ਲੋਕ ਨਾ ਦੇਖੋ, ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਲੋਕ ਨਾ ਕੰਪਲੇਨਾਂ ਬਹੁਤ ਕਰਦੇ ਨੇ, ਜੇਕਰ ਜ਼ਿੰਦਗੀ 'ਚ ਮਾੜਾ ਹੋ ਜਾਂਦਾ ਹੈ ਤਾਂ ਵੀ ਉਸ ਰੱਬ ਨੇ ਕੀਤਾ, ਚੰਗਾ ਹੋ ਜਾਂਦਾ ਤਾਂ ਵੀ ਉਸ ਰੱਬ ਨੇ ਕੀਤਾ, ਤਾਂ ਸ਼ੁਕਰਾਨੇ 'ਚ ਕਿਵੇਂ ਰਿਹਾ ਜਾਏ?
ਸ਼ੁਕਰਾਨੇ ਹੁਣ ਜਿਹੜੇ ਤੁਸੀਂ ਪਾਪ ਕੀਤੇ ਨੇ ਸਜ਼ਾ ਤਾਂ ਮਿਲਣੀ ਹੈ ਨਾ। ਹੁਣ ਤੂੰ ਕਿਸੇ ਦਾ ਬੁਰਾ ਬੀਜਿਆ ਹੈ ਤਾਂ ਇੱਥੇ ਕੰਡਾ ਬੀਜਦਾ, ਚੁਭਣਾ ਤਾਂ ਤੇਰੇ ਹੈ, ਕੱਟਣਾ ਤੈਨੂੰ ਪੈਣਾ। ਆਪੇ ਬੀਜ ਆਪੇ ਖਾ, ਨਾਨਕ ਹੁਕਮੀ ਆਵੇ ਜਾ। ਤੇ ਜਿਹੜੇ ਪਾਪ ਕੀਤੇ ਨੇ ਉਹਦਾ ਉਧਾਰ ਕੌਣ ਕਰੂਗਾ? ਤੁਹਾਨੂੰ ਉਧਾਰ ਕਰਨ ਵਾਸਤੇ ਬਾਣੀ ਦਿੱਤੀ ਹੈ, ਜਾਪ ਦਿੱਤਾ, ਜਪੋ, ਫਿਰ ਸੂਲ ਦਾ ਸੂਲੀ ਬਣ ਜੂ, ਪਰ ਚੁਭੂਗੀ ਜ਼ਰੂਰ। ਸੋ ਜਨਮਾਂ ਜਨਮਾਂ ਦੇ ਪਾਪੀ ਆਪਾਂ, ਤੇ ਆਪਾਂ ਰੋਂਦੇ ਹਾਂ ਤਾਂ ਹੀ ਉਹ ਪਾਪ ਕਿਹਨੇ ਕਰਨੇ ਆ। ਜੇ ਹੁਣ ਧੋ ਲਏਗਾ ਠੀਕ ਹੈ, ਜੇ ਨਹੀਂ ਧੋਏਗਾ ਅਗਲਾ ਜਨਮ ਫੇਰ ਖੜਾ, ਫੇਰ ਖੜਾ, ਫੇਰ ਖੜਾ, ਫੇਰ ਖੜਾ, ਫਿਰ ਪਤਾ ਨਹੀਂ 84 ਲੱਖ ਜੂਨ 'ਚ ਕੀ ਬਣਨਾ, ਖੋਤਾ ਬਣਨਾ, ਘੋੜਾ ਬਣਨਾ, ਗਧਾ ਬਣਨਾ, ਊਂਠ ਬਣਨਾ, ਲੰਗੜਾ ਕੁੱਤਾ ਬਣਨਾ, ਖਾਜ ਵਾਲਾ ਕੁੱਤਾ ਬਣਨਾ, ਗਰੀਬ ਬਣਨਾ, ਭਿਖਾਰੀ ਬਣਨਾ, ਅੰਨ੍ਹਾ ਬਣਨਾ, ਲੰਗੜਾ ਬਣਨਾ, ਇਹ ਫਿਰ ਉਹਨੇ ਬਣਾ ਦੇਣਾ। ਜੇ ਨਾ ਜਾ ਨਾਮ ਨਾ ਜਪਿਆ ਤਾਂ ਆਹੀ ਕੁਛ ਹੀ ਬਣਨਾ।
ਕੋਈ ਬਦਲਾ ਲੈਣ ਵਾਸਤੇ ਤੁਹਾਡੀ ਜਨਾਨੀ ਬਣ ਗਈ, ਕੋਈ ਤੁਹਾਡਾ ਮੁੰਡਾ ਬਣ ਗਿਆ, ਕੋਈ ਤੁਹਾਡੀ ਧੀ ਬਣ ਗਈ, ਕੋਈ ਤੁਹਾਡੀ ਮਾਂ ਬਣ ਗਈ, ਪੁੱਤ ਬਣ ਗਈ।
ਸਾਊਥ ਦੇ
ਇਹ ਸਭ ਤੁਹਾਨੂੰ ਫਿਰ ਰੱਬ ਭੇਜਦਾ ਬਦਲੇ ਲੈਣ ਵਾਸਤੇ ਵੀ ਜਾ ਉਧਾਰ ਕਰ, ਮਾਰ ਦੇ ਛੁਰੀ, ਸਿੱਟ ਇਹਨੂੰ ਥੱਲੇ, ਬਾੜ ਦੇ ਜੁੰਡਿਆਂ 'ਚ ਘੜੀਸ ਇਹਨੂੰ। ਉਹ ਫਿਰ ਤੁਹਾਡੇ ਪਾਪ ਨੇ ਜਿਹੜੇ ਤੁਹਾਨੂੰ ਇੱਕ ਦਿਨ ਰੱਬ ਯਾਦ ਕਰਾਉਂਦਾ, ਅਜੇ ਵੀ ਜਪ ਲਾ। ਉਹ ਕਹੀ ਜਾਂਦਾ ਹੈ, ਗੁਰੂ ਨਾਨਕ ਦੇਵ ਜੀ ਕੀ ਕਹਿ ਗਏ ਉੱਚਾ ਦਰ ਬਾਬੇ ਨਾਨਕ ਦੇ ਵਿੱਚ, ਜਾਂ ਪਹਿਲਾਂ 550 ਸਾਲ ਕੀ ਕਹਿ ਗਏ? ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਆਪਾਂ ਸਾਰੇ ਹੀ ਹੈ, ਕੋਈ ਚੰਗਾ ਮਾੜਾ ਨਹੀਂ, ਇੱਕੋ ਹੀ ਨੂਰ ਹੈ। ਤੂੰ ਉਹਨੂੰ ਜਪ ਲਾ, ਤੇਰਾ ਸਾਰਾ ਕੁਝ ਠੀਕ ਹੋ ਜਾਊਗਾ। ਆਹੀ ਪਿਕਚਰ ਹੈ।
ਸਾਊਥ ਸਿਨੇਮਾ ਦੇ ਵਿੱਚ ਕਲਕੀ ਵਰਗੀਆਂ ਫਿਲਮਾਂ ਬਣ ਰਹੀਆਂ ਨੇ ਤੇ ਉਹ ਆਪਣਾ ਇਤਿਹਾਸ ਦਿਖਾ ਰਹੇ ਨੇ, ਤੇ ਪੰਜਾਬੀ ਸਿਨੇਮੇ ਦੀ ਬੜੀ ਚੰਗੀ ਗੱਲ ਹੈ ਕਿ ਹੁਣ ਬੀਬੀ ਰਜਨੀ ਵਰਗੀ ਫਿਲਮਾਂ, ਉੱਚਾ ਦਰ ਬਾਬੇ ਨਾਨਕ ਦਾ ਤੇ ਅਰਦਾਸ ਕਰਾਂ ਵਰਗੀਆਂ ਫਿਲਮਾਂ ਬਣ ਰਹੀਆਂ ਨੇ। ਲੱਗਦਾ ਕਿ ਇੱਕ ਵੱਡਾ ਬਦਲਾਅ ਹੈ।
ਬਹੁਤ ਚੰਗੀ ਗੱਲ ਹੈ। ਆਪਣੇ ਆਪਣੇ ਧਰਮਾਂ ਦੇ ਹਿਸਾਬ ਨਾਲ ਸਾਰੇ ਧਰਮਾਂ ਦੀ ਗੱਲ ਕਰਨੀ ਚਾਹੀਦੀ, ਸਾਰੇ ਵਰਗ ਦੀ ਗੱਲ ਕਰਨੀ ਚਾਹੀਦੀ ਹੈ। ਇਹੋ ਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਤਾਂ ਕਿ ਆਪਾਂ ਆਪਣੀ ਆਉਣ ਵਾਲੀ ਨਸਲ ਨੂੰ ਤੇ ਹੁਣ ਜਿਹੜੀ ਹੋਂਦ ਹੈ ਉਹਨੂੰ ਸੰਪੂਰਨ ਤਰੀਕੇ ਤੇ ਸਿੱਖਿਆ ਦੇ ਸਕੀਏ।
ਮੇਰਾ ਲਾਸਟ ਸਵਾਲ ਹੈ, ਐਕਟਿੰਗ
ਪਹਿਲਾਂ ਤਾਂ ਫਿਲਮਾਂ ਬਣਾਉਣ ਵਾਲੇ ਆਪ ਉੱਦਾਂ ਦੇ ਬਣ ਜਾਣ, ਉਹ ਜ਼ਰੂਰੀ ਹੈ। ਆਪ ਜਿਹੜੇ ਬੰਦੇ ਫਿਲਮਾਂ ਬਣਾਉਂਦੇ ਨੇ ਉਹਨਾਂ ਨੂੰ ਪੁੱਛੋ ਵੀ ਆਪ ਤੁਸੀਂ ਇਹੋ ਜਿਹੇ ਹੈਗੇ ਹੋ, ਉਹ ਆਪ ਬਣਨਾ ਵੀ ਜ਼ਰੂਰੀ ਹੈ ਉੱਦਾਂ।
ਰੀਲ ਤੇ ਰੀਅਲ ਦੀ ਜ਼ਿੰਦਗੀ 'ਚ ਫਰਕ ਆ?
ਬਹੁਤ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ, ਜਿਵੇਂ ਝੂਠ ਤੇ ਸੱਚ ਦਾ ਫਰਕ ਹੈ।
ਮੇਰਾ ਲਾਸਟ ਸਵਾਲ ਹੈ ਤੁਹਾਡੇ ਨਾਲ। ਅਸੀਂ ਇੰਸਟਾਗ੍ਰਾਮ ਤੇ ਲੋਕਾਂ ਨੂੰ ਨੱਚਦੇ ਦੇਖਦੇ ਹਾਂ, ਟੱਪਦੇ ਦੇਖਦੇ, ਐਕਟਿੰਗ ਕਰਕੇ ਦੇਖਦੇ ਹਾਂ, ਕਿ ਉਹ ਵੀ ਐਕਟਰ ਨੇ ਜਾਂ ਫਿਰ ਜੋ ਫਿਲਮਾਂ ਦੇ ਵਿੱਚ ਆਉਂਦੇ ਨੇ ਇਹ?
ਸਾਰੀ ਦੁਨੀਆ ਹੀ ਐਕਟਰ ਹੈ, ਸਭ ਤੋਂ ਵੱਡਾ ਡਾਇਰੈਕਟਰ ਰੱਬ ਹੈ। ਆ ਐਕਟਰ ਹੀ ਹੋ ਤੁਸੀਂ। ਆ ਜੋ ਕੁਝ ਹੋ ਰਿਹਾ ਕਲਾਕਾਰੀ ਹੋ ਰਹੀ ਹੈ। ਝੂਠ ਬੋਲਣਾ, ਠੱਗੀ ਮਾਰਨੀ, ਚੋਰੀ ਕਰਨੀ, ਈਰਖਾ ਕਰਨੀ, ਪੁੱਠੇ ਰਾਹ ਲਾਉਣਾ, ਬਾਬਿਆਂ ਤੇ ਜਾਣਾ, ਡੇਰਿਆਂ ਤੇ ਜਾਣਾ, ਇਹ ਐਕਟਿੰਗ ਹੀ ਹੈ। ਤੁਸੀਂ ਬਾਬਾ ਨਹੀਂ ਦੇਖਿਆ ਡੇਰੇ ਵਾਲਾ ਐਕਟਿੰਗ ਕਰਦਾ? ਉਹ ਜਿਹੜਾ ਨੱਚਦਾ ਸੀ ਘੁੰਗਰੂ ਪਾ ਕੇ ਕਿ ਦੇਖੋ ਹਮ ਐਸਾ, ਉਹ ਸਾਰੇ ਐਕਟਰ ਹੀ ਨੇ, ਇਹ ਵੀ ਐਕਟਰ ਨੇ ਕਿ ਮੇਰੇ ਕੋਲ ਬ੍ਰਹਮੰਡ 'ਚ ਦਿਖ ਰਿਹਾ ਤਾਰਾ ਕਿੱਥੇ ਹੈ ਕਿੱਥੇ ਨਹੀਂ ਹੈ। ਸਭ ਕਲਾਕਾਰ ਨੇ, ਕੋਈ ਚੰਗਾ ਕਲਾਕਾਰ ਹੈ, ਕੋਈ ਮਾੜਾ ਕਲਾਕਾਰ ਹੈ, ਕੋਈ ਝੂਠਾ ਹੈ, ਕੋਈ ਸੱਚਾ ਹੈ, ਕਲਾਕਾਰ ਸਾਰੇ ਨੇ ਪੁੱਤ।